ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਗੁਰਲਾਲ ਦੇ ਘਰ ਪਹੁੰਚੇ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ। ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ, ਠੀਕ ਆ ਜੀ, ਵਿਕਰੀ ਵਾਲੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਪਸ਼ੂਆਂ ਦੀ ਜਿਹੜੀ ਆ, ਨਵੇਂ ਪਸ਼ੂਆਂ ਦੀ ਡਿਟੇਲ ਆ, ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਆਉਂਦੇ ਰਹਿੰਦੇ ਆ ਪਸ਼ੂ, ਠੀਕ ਆ ਜੀ। ਤੇ ਅੱਜ ਇਸ ਕਵਰੇਜ ਦੇ ਵਿੱਚ ਟੋਟਲ 3 ਨਗ ਤੁਹਾਨੂੰ ਦਿਖਾਉਣੇ ਆ। ਇੱਕ ਮਾਲੀ ਦਿਖਾਵਾਂਗੇ ਮੋਹਰਾ ਦਾ ਜਿਹੜਾ ਦੋਸਤੋ, ਇੱਕ ਮਾਲੀ ਇੱਕ ਕੱਟਾ ਦਿਖਾ ਦਾਂਗੇ, ਬਕਾਊ ਆ, ਵਿਕਰੀ ਦੇ ਲਈ ਇਹ ਵੀ ਅਵੇਲੇਬਲ ਆ। ਤੇ ਦੋ ਵਹਿੜਾਂ ਇੱਧਰ ਤੁਸੀਂ ਦੇਖ ਰਹੇ ਜੇ, ਦੋਵੇਂ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਨੇ ਤਾਜ਼ੀਆਂ। ਤਰੀਕ ਦੋਸਤੋ ਅੱਜ 5 ਅਪ੍ਰੈਲ ਆ, ਸਮਾਂ ਕੋਈ ਸ਼ਾਮ ਦੇ ਅੱਜ ਆਪਾਂ 6 ਵਜੇ ਵੀਡੀਓ ਕਵਰ ਕਰਦੇ ਪਏ ਆ। ਮਾਰਨਿੰਗ ਸਵੇਰ 7 ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ 6 ਅਪ੍ਰੈਲ ਨੂੰ। ਪੂਰੀ ਡਿਟੇਲ ਆਪਾਂ ਲੈਂਦੇ ਆ ਵੀਰ ਗੁਰਲਾਲ ਤੋਂ, ਪੁੱਛਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਗੁਰਲਾਲ ਬਾਈ, ਠੀਕ ਠਾਕ ਜੀ?
ਚੜ੍ਹਦੀ ਕਲਾ ਮੇਰਾ ਜੀ।
ਅੱਛਾ, ਤੇ ਗੁਰਲਾਲ ਅੱਜ ਆਪਣੇ ਕੋਲ 3 ਐਨੀਮਲ ਵਿਕਾਊ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇੱਕ ਤੇ ਆ ਵੈੜ ਸੂਈ ਆ ਜੀ।
ਹਾਂ।
ਇਹਨੂੰ ਸੂਈ ਨੂੰ 10 ਤੋਂ 15 ਦਿਨ ਹੋ ਗਏ ਆ ਜੀ।
ਅੱਛਾ ਜੀ।
ਹਾਂਜੀ, ਇਹਦੇ ਮਗਰ ਬੱਚਾ ਵਾ, ਉਹ ਪ੍ਰਦੀਪ ਬੱਚਾ ਬਾਹਰ ਲੈ ਇੱਥੇ ਮਾੜਾ ਜਿਹਾ।
ਠੀਕ ਹੈ ਜੀ।
ਇਹਦੇ ਮਗਰ ਬੱਚਾ ਵਾ ਸੰਧੂ ਸਾਹਿਬ।
ਠੀਕ ਹੈ ਜੀ।
ਤੇ ਦੁੱਧ ਇਹਦੇ ਥੱਲੇ ਜਿਹੜਾ ਠੰਡਾ 13 ਲੀਟਰ ਹੋਊਗਾ ਜੀ।
ਠੀਕ ਹੈ ਜੀ।
ਕੋਈ ਭੈਣ ਭਰਾ ਆਪਣੇ ਘਰ ਐ ਲੀਟਰ ਮਾਰ ਕੇ ਤਸੱਲੀ ਨਾਲ ਦੋ ਡੰਗ ਤਿੰਨ ਡੰਗ ਚੋਗੇ ਫੇਰ ਖੜੇ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਇਹ ਵੀ ਜਿਹੜੀ ਇਹ ਵੀ ਤਾਜੀ ਸੂਈ ਆ?
ਇਹ ਸੰਧੂ ਸਾਹਿਬ ਕੱਲ ਦੀ ਸੂਈ, ਇਹਦੇ ਮਗਰ ਵੱਛੀ ਆ ਜੀ।
ਵੱਛੀ ਆ।
ਹਾਂਜੀ, ਦੂਜਾ ਸੂਆ ਬੈਠ ਸੂਈ ਆ।
ਹਾਂ।
ਤੇ ਇਹਦੇ ਥੱਲੇ ਵੀ ਕਰਮਾਲੀ ਦੇ ਵਿਖਾਵਾ ਐਵੇਂ ਆਪਾਂ ਕਹਿ ਦਈਏ ਵੀ 14-15 ਕਿਲੋ ਵਾਲਾ, ਉਹ ਗੱਲ ਨਹੀਂ, 12 ਕਿਲੋ ਜਿਹੜਾ ਠੰਡਾ ਬੋਲਾ ਹੋਊਗਾ ਜੀ।
12 ਕਿਲੋ।
ਦੋ ਡੰਗ ਚੋ ਗਿਆ ਤਸੱਲੀ ਨਾਲ ਕੋਈ ਭੈਣ ਭਰਾ, ਆਪਾਂ ਤੇ ਇਹੋ ਆਨੇ ਸੂਈ ਸਵਾਈ ਵੈੜ ਵਾ ਆਪਣੇ ਘਰੋਂ ਤਸੱਲੀ ਨਾਲ ਚੋਗੇ ਫੇਰ ਖੜਨ।
ਹਾਂ।
ਬਾਅਦ ਚ ਮੈਨੂੰ ਲਾਮਾ ਦੇਣ ਤੁਹਾਨੂੰ ਦੇਣ, ਉਹ ਗੱਲ ਦਾ ਮਜ਼ਾ ਨਹੀਂ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ
ਸੂਈਆਂ ਸਵਾਈਆਂ ਚੀਜ਼ਾਂ ਆਪਦੀ ਤਸੱਲੀ ਕਰਕੇ ਫੇਰ ਖੜਨ ਜੀ, ਕੋਈ ਗੱਲ ਨਹੀਂ ਇਹੋ ਜੀ।
ਬਿਲਕੁਲ।
ਹਾਂਜੀ ਹਾਂਜੀ।
ਇੱਕ ਆਪਣੇ ਕੋਲ ਇੱਧਰ ਮਾਲੀ ਆ ਗਿਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਜੀ। ਸੋ ਦੋਸਤੋ ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਲੈਣੀ ਸਟਾਰਟ ਕਰਦੇ ਹਾਂ। ਇਹ 3 ਨਗ ਹੋਣਗੇ ਅੱਜ ਇਸ ਵੀਡੀਓ ਦੇ ਵਿੱਚ। ਸੋ ਜਿਹੜਾ ਵੀ ਐਨੀਮਲ ਪਸੰਦ ਆਉਂਦਾ ਉਹਦੀ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਨਰਕ ਪਰਖਾ ਤਸੱਲੀ ਉਹ ਘਰ ਆਣ ਕੇ ਕਰ ਲਿਓ। ਤੇ ਵੀਰ ਗੁਰਲਾਲ, ਸ਼ੁਰੂਆਤ ਕਿਹੜੇ ਬੰਨਿਓ ਕਰਨੀ ਫਿਰ?
ਇੱਥੋਂ ਹੀ ਸੰਧੂ ਸਾਹਿਬ ਕਰ ਲਈਏ ਫਿਰ।
ਲਿਆਓ ਜੀ, ਮੋਹਰਾ ਦਾ ਮਾਲੀ ਇੱਕ ਦਿਖਾ ਦਿੰਨੇ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇੱਕ ਵਾਰੀ ਫੇਸ ਕੁਆਲਿਟੀ ਵੇਖੋ ਮਾਲੀ ਦੀ। ਤੇ ਗੁਰਲਾਲ ਬਾਈ, ਇਹ ਮੂੰਹੋਂ ਦੰਦੀ ਕਿਵੇਂ ਆ?
ਇਹ ਸੰਧੂ ਸਾਹਿਬ ਜਵਾਨ ਹੋ ਗਿਆ ਨਾ।
ਅੱਛਾ ਜੀ,
ਹਾਂਜੀ, ਸਾਈਡ ਵਾਲੇ ਡਿਆ ਵਾ ਚੁੱਕਣ ਕਰਮਾਂ ਵਾਲਾ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਸਾਈਡਾਂ ਨੇ ਹਜੇ ਬਰਾਬਰ ਕਰਦਾ ਪਿਆ।
ਹਾਂਜੀ।
ਠੀਕ ਹੈ ਜੀ, ਮੂੰਹੋਂ ਦੰਦਾ ਜਵਾਨ ਹੋ ਗਿਆ ਮਾਲੀ। ਬਾਕੀ ਸੋਹਣੇ ਕੱਦ ਦੇ ਵਿੱਚ ਆ, ਕੱਦ ਕਾਠ ਵੀ ਤੁਸੀਂ ਵੇਖੋ, ਠੀਕ ਹੈ ਜੀ। ਤੇ ਇੱਕ ਰੰਗ ਆ ਬਿਲਕੁਲ ਬਲੈਕ ਆ, ਸ਼ਾਹੀ ਸ਼ੂਈ ਪੂਰੀ ਆ, ਮਗਰੋਂ ਕੁਝ ਕੁ ਜਿਹੜਾ ਹਿੱਸਾ ਪੂਛ ਦਾ ਉਹ ਵਾਈਟ ਆ, ਗਿੱਠ ਆਹ ਦੇਖੋ। ਤੇ ਗੁਰਲਾਲ ਬਾਈ, ਅੱਛਾ, ਉਮਰ ਇਹਦੀ ਚਲੋ ਤਕਰੀਬਨ ਕੋਈ ਮੰਨ ਲੈ ਕਿੰਨੇ ਕੁ ਹੋਊਗੀ?
ਸੰਧੂ ਸਾਹਿਬ ਇਹਦੀ ਉਮਰ 4 ਸਾਲ ਦੇ ਲਾਗੇ ਬੰਨੇ ਹੋਊਗੀ। ਜਿਹੜੇ ਸੱਜਣਾ ਤੋਂ ਆਪਾਂ ਲਈ ਆ ਉਹ ਤੇ ਆਂਦੇ ਆ ਵੀ 3.5 ਸਾਲ, ਚਲੋ ਤੁਸੀਂ 6 ਮਹੀਨੇ ਬਾਅਦ ਹੀ ਮੰਨ ਕੇ ਚੱਲੋ 4 ਸਾਲ ਦੇ ਲਾਗੇ ਬੰਨੇ ਹੋਊਗੀ।
ਆ ਜਵਾਨ ਹੁੰਦਾ ਪਿਆ ਚਲੋ, ਤੇ ਕੋਈ 4 ਸਾਲ ਜਾਂ 4 ਸਾਲ ਤੋਂ ਥੋੜਾ ਬਹੁਤਾ ਉੱਤੇ ਹੇਠਾਂ ਵੀ ਹੋ ਸਕਦਾ।
ਹਾਂਜੀ ਹਾਂਜੀ ਜੀ ਜੀ। ਤੇ ਜਿਹੜੇ ਸੱਜਣਾ ਤੋਂ ਆਪਾਂ ਸੰਧੂ ਸਾਹਿਬ ਲਈ ਆ, ਇਹ ਇੱਥੇ ਆਪਣੇ ਲਾਗੇ ਕੱਚਾ ਪੱਕਾ ਪਿੰਡ ਵਾ।
ਅੱਛਾ ਜੀ,
ਹਾਂਜੀ, ਉੱਥੇ ਸੁਲਤਾਨ ਦਾ ਚਲੋ ਉਹਨਾਂ ਨੇ ਗਾਂ ਸੀਮਨ ਭਰਾਇਆ ਸੀ ਆਂਦੇ ਆ।
ਸੁਲਤਾਨ ਕਿੰਗ ਮਾਲੀ ਉੱਥੇ ਇੱਕ।
ਹਾਂਜੀ ਹਾਂਜੀ।
ਵੱਡਾ ਮਾਲੀ ਆ, ਗਾਂ ਉਹਦਾ ਆਂਦੇ ਸੀਮਨ ਤੋਂ ਤਿਆਰ ਹੋਇਆ ਕਰਮ ਵਾਲਾ ਇਹ।
ਅੱਛਾ ਅੱਛਾ ਅੱਛਾ, ਉਹਦੇ ਸੀਮਨ ਦਾ ਬੱਚਾ ਹੈ।
ਹਾਂਜੀ ਹਾਂਜੀ। ਜੀ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ, ਸੋ ਦੋਸਤੋ ਇਹ ਕੱਟਾ ਹੈ। ਤੇ ਅੱਛਾ ਗੁਰਲਾਲ, ਇਹ ਰੇੜੀ ਰੂੜੀ ਲੱਗਾ?
ਸੰਧੂ ਸਾਹਿਬ ਰੇੜੇ ਵੀ ਲੱਗਾ ਵਾ।
ਹਾਂ।
ਤੇ ਹਾਂਜੀ, ਜੰਪ ਵੀ ਲਾਉਂਦਾ ਜੀ।
ਜੰਪ? ਮੱਝਾਂ ਕ੍ਰੋਸ ਕਰਦਾ?
ਮੈਂ ਨਾ ਸੰਧੂ ਸਾਹਿਬ ਉਹ ਤੇ ਚਲੋ 1000 ਰੁਪਿਆ ਫੀਸ ਵੀ ਲੈਂਦੇ ਸੀ, ਆਪਾਂ ਤੇ ਉਹ ਗੱਲ ਕਰਨੀ ਨਹੀਂ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਲਓ ਦੋਸਤੋ ਰੇੜੀ ਵੀ ਲੱਗਾ ਮਾਲੀ ਤੇ ਅੱਗੇ ਜੰਪ ਵੀ ਲਾਉਂਦਾ, ਠੀਕ ਹੈ ਜੀ। ਮੱਝਾਂ ਵੀ ਜਿਹੜਾ ਬਿਲਕੁਲ ਸਵਾਰਦਾ ਹੈ, ਠੀਕ ਹੈ ਜੀ। ਬਾਕੀ ਟੈਸਟੀਕਲਾਂ ਤੋਂ ਵੀ ਤੁਸੀਂ ਵੇਖੋ, ਆਹ ਟੈਸਟੀਕਲ ਨੇ।
ਠੰਡਾ ਠੁੰਡਾ ਬਹੁਤ ਜ਼ਿਆਦਾ ਸੰਧੂ ਸਾਹਿਬ।
ਹਾਂ ਠੀਕ ਹੈ ਜੀ। ਸੋ ਕੱਦ ਵੀ ਸੋਹਣਾ ਮਾਲੀ ਦਾ, ਬਾਕੀ ਜਿਹੜਾ ਕੋਈ ਅੱਗੇ ਵੀਰ ਚੰਗੀ ਸੰਭਾਲ ਕਰ ਲੂਗਾ। ਮਾਲੀ ਪੂਰਾ ਵੇਖੋ, ਬੇਲ ਬੂਲ ਵੇਖੋ ਮਾਲੀ ਦੀ, ਠੀਕ ਆ। ਚੰਗੇ ਕੱਦ ਦੇ ਵਿੱਚ ਆ। ਬਾਕੀ ਸਿੰਗੀ ਸੁੰਗੀ ਵੀ ਬਿਲਕੁਲ ਛੋਟੀ ਆ, ਠੀਕ ਆ ਜੀ। ਗੁਲਾਈ ਦੇ ਵਿੱਚ ਆ, ਥੋੜਾ ਜਿਹਾ ਬੈਕ ਸਾਈਡ ਨੂੰ ਹੋ ਗਿਆ ਤੇ ਗੁਲਾਈ ਦੇ ਵਿੱਚ ਆ, ਠੀਕ ਆ। ਬਿਲਕੁਲ ਐਨ ਪਤਲੇ ਪਿੰਡੇ ਦਾ ਮਾਲੀ ਵੇਖੋ, ਠੀਕ ਆ ਜੀ। ਤੇ ਮੱਖੀ ਤਿਲਕਣ ਵਾਲੀ ਗੱਲਬਾਤ ਆ, ਸ਼ਾਈਨਿੰਗ ਸ਼ੂਨਿੰਗ ਕਾਫੀ ਜ਼ਿਆਦਾ ਸੋਹਣੀ ਤੇ ਮੂੰਹੋਂ ਦੰਦਾ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਰੇੜੀ ਵੀ ਲੱਗਾ ਆਪਸ਼ਨਲ, ਜਿਹੜੀਆਂ ਤੁਸੀਂ ਦੋਵੇਂ ਹੈਗੀਆਂ, ਰੇੜੀ ਵੀ ਲੱਗਾ, ਅੱਗੇ ਮੱਝਾਂ ਵੀ ਕ੍ਰੋਸ ਕਰਦਾ, ਮੱਝਾਂ ਵੀ ਜੰਪ ਕਰਦਾ। ਤੇ ਮਾਲੀ ਕੱਟਾ ਚੰਗਾ ਕਿ ਕਿਸੇ ਨੇ ਮਾਲ ਦੇ ਵਿੱਚ ਰੱਖਣਾ, ਚਾਹੇ ਰੇੜੀ ਦਾ ਵੀ ਜਿਹੜਾ ਦੋਸਤੋ ਕੋਈ ਵੀਰ ਨੇ ਕੰਮ ਲੈਣਾ, ਠੀਕ ਹੈ ਜੀ, ਕੰਮ ਦੋਵੇਂ ਆ ਜਾਊਗਾ। ਤੇ ਬਾਕੀ ਰੇਟ ਭਾਅ ਪੜਤੋ ਪੁੱਛ ਲਾਂਗੇ ਵੀਰ ਗੁਰਲਾਲ ਤੋਂ ਕੀ ਮੁੱਲ ਕਰਦਾ ਇਸ ਮਾਲੀ ਦਾ। ਬਾਕੀ ਕੱਟਾ ਚੰਗਾ, ਠੀਕ ਹੈ ਜੀ। ਆਹ ਦੇਖੋ,
ਸੰਧੂ ਸਾਹਿਬ ਠੰਡਾ ਠੁੰਡਾ ਬੜਾ ਕਰਮ ਵਾਲਾ ਇਹ, ਜਿੱਥੇ ਬੰਨਤਾ ਇਹ ਨਹੀਂ ਵੀ ਐਵੇਂ ਖੌਰੂ ਪਾਊਗਾ ਜਾਂ ਕਿਸ ਤਰ੍ਹਾਂ ਵਾ।
ਠੀਕ ਹੈ ਜੀ। ਆਹ ਨਹੀਂ ਚੰਗਾ ਕੱਟਾ ਵੀਰ, ਮੂੰਹ ਮੱਥੇ ਦਾ ਬਾਕੀ ਸੋਹਣਾ, ਬਾਡੀ ਬਣਤਰ ਵੀ ਚੰਗੀ, ਚੌੜੇ ਪਿੱਠ ਪੁੜੇ ਦੇ ਵਿੱਚ।
ਹਾਂਜੀ ਹਾਂਜੀ। ਜੀ ਜੀ ਜੀ।
ਆਹ ਲਓ ਜੀ, ਠੀਕ ਆ। ਲੈ ਵੀ ਗੁਰਲਾਲ ਵੀਰ, ਇਹਦੀ ਕੀਮਤ ਕੀ ਕਰਦਾ ਪਿਆ, ਕੀ ਮੁੱਲ ਕਰਦਾ ਵੀਰ?
ਸੰਧੂ ਸਾਹਿਬ ਚਲੋ ਜਿਵੇਂ ਵਿਸਾਖੀ ਦਾ ਮਹਾਰਾਜ ਦੀ ਮਿਹਰ ਨਾਲ ਮੌਸਮ ਗਾਂਹ ਆਉਣ ਡਿਆ ਵਾ, ਤਿਉਹਾਰ ਆਉਣ ਡਿਆ ਵਾ, ਤੇ ਇਹੋ ਜਿਹੇ ਕੱਟਿਆਂ ਦਾ ਚਲੋ ਮਹਾਰਾਜ ਦੀ ਮਿਹਰ ਨਾਲ ਸਵਾ ਸਵਾ ਲੱਖ ਵੀ ਲੋਕ ਮੰਗੀ ਜਾਂਦੇ ਆ, ਪਰ ਆਪਾਂ ਮੁੱਲ ਨਾ ਗਲਤ ਗਾਵਾਂ ਦਾ ਕੀਤਾ, ਨਾ ਮੱਝਾਂ ਦਾ ਕੀਤਾ ਤੇ ਨਾ ਕੱਟੇ ਦਾ ਹੀ ਕਰਨਾ ਜੀ।
ਹਾਂ ਹਾਂ ਹਾਂ
ਮੁੱਲ ਸੰਧੂ ਸਾਹਿਬ 80 ਕਰੀਏ 85 ਕਰੀਏ, ਆਪਾਂ 70,000 ਚੋਂ ਖੁੱਲਾ ਹੀ ਮਾਨਤਾਨ ਕਰ ਦੇਣਾ ਭੈਣ ਭਰਾਵਾਂ ਦਾ।
ਹਾਂ 70 ਚੋਂ।
ਹਾਂਜੀ ਹਾਂਜੀ।
ਲਓ ਜੀ।
ਫੁੱਲ ਵਜਨ ਵਾਲਾ ਸੰਧੂ ਸਾਹਿਬ ਤੇ ਸ਼ਕੀਨ ਵੀ ਫੁੱਲ ਬੜਾ ਫੁੱਲ, ਫਿਰ ਠੰਡਾ ਧੀਰਾ ਜਿੱਥੇ ਮਰਜ਼ੀ ਕਰਮ ਵਾਲੇ ਨੂੰ, ਰੇੜੀ ਲੱਗਾ, ਜੰਪ ਵੀ ਲਾਉਂਦਾ।
ਹਾਂ ਹਾਂ। ਲਓ ਵੀ ਦੋਸਤੋ 70,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ। ਨੱਥ ਨੂੰ ਤਾਂ ਪ੍ਰੋਪਰ ਵੱਜੀ ਆ, ਰੇੜੀ ਲੱਗਾ, ਮੱਝਾਂ ਕ੍ਰੋਸ ਕਰਦਾ, ਠੀਕ ਆ ਜੀ। ਬਾਕੀ ਮੂੰਹ ਮੱਥੇ ਦਾ ਚੰਗਾ, ਬਾਡੀ ਬਣਤਰ ਵੀ ਚੰਗੀ ਆ, ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਸੋ ਜਿਹੜੇ ਵੀਰ ਨੂੰ ਜ਼ਰੂਰਤ ਆ, ਚਾਹਵਾਨ ਆ, ਤੁਸੀਂ ਜ਼ਰੂਰ ਖਰੀਦਦਾਰੀ ਕਰ ਸਕਦੇ ਜੇ। 70,000 ਦੇ ਵਿੱਚੋਂ ਛੋਟ ਛੱਪੇ ਆ, ਉਹ ਹੋ ਜਾਣਗੇ, ਠੀਕ ਆ। ਬਾਕੀ ਮਾਲੀ ਵੇਖੋ ਤੁਸੀਂ, ਪੂਰਾ ਗੁੰਦਿਆ ਪਿਆ ਕਰਮ ਵਾਲਾ ਸਾਰੇ ਪਾਸਿਓਂ, ਠੀਕ ਆ ਜੀ, ਪੂਰਾ ਗੋਲ, ਠੀਕ ਹੈ ਜੀ। ਆ ਠੀਕ ਹੈ ਵੀਰ ਗੁਰਲਾਲ। ਅੱਛਾ ਅੱਗੇ ਆਪਣੇ ਕੋਲ ਜਿਹੜੀ ਵੀਰ ਗੁਰਲਾਲ ਅੱਗੇ ਆ ਗਈ ਬੈੜ,
ਹਾਂਜੀ ਹਾਂਜੀ।
ਇਹ ਤਾਜੀ ਸੂਈ ਦੱਸਣ ਡਏ ਤੁਸੀਂ, ਕੱਲ ਦੀ ਸੂਈ ਹੈ?
ਹਾਂਜੀ ਸੰਧੂ ਸਾਹਿਬ ਇਹ ਕੱਲ ਸੂਈ ਆ, ਇਹਦੇ ਮਗਰ ਵੱਛੀ ਆ ਜੀ, ਆ ਵੀ ਆ ਜਿਹੜੀ ਜੀ।
ਲਓ ਜੀ, ਮਗਰ ਵੱਛੀ ਹੈ ਦੋਸਤੋ, ਕੱਲ ਦੀ ਸੂਈ ਆ। ਆਹ ਦੇਖੋ ਮਗਰ ਬੱਚਾ ਜਿਹੜਾ ਵੱਛੀ ਹੈ, ਬਿਲਕੁਲ ਨਾੜੂ ਬੱਚੇ ਦੇ ਨਾਲ। ਆਹ ਲਓ, ਠੀਕ ਆ। ਅੱਛਾ ਗੁਰਲਾਲ ਭਾਈ, ਇਹ ਸੂਆ ਕਿੰਨਵਾਂ?
ਸੰਧੂ ਸਾਹਿਬ ਦੂਜਾ ਸੂਆ ਸੂਈ ਆ ਜੀ।
ਦੂਜਾ।
ਹਾਂਜੀ।
ਤੇ ਦੱਸਿਆ ਤੁਸੀਂ ਕੱਲ ਹੀ ਸੂਈ ਆ।
ਸੰਧੂ ਸਾਹਿਬ ਕੱਲ ਸੂਈ ਆ।
ਹਾਂ
ਇਹਦੇ ਥੱਲੇ ਵਿਖਾਵੇ ਵਾਲਾ ਤੇ ਐਵੇਂ 14 15 ਕਹੀ ਜਾਈਏ ਫਾਇਦਾ ਨਹੀਂ ਆ, 12 ਕਿਲੋ ਠੰਡਾ ਬੋਲਾ ਹੋਊਗਾ।
ਹਾਂ,
ਜਿਹੜਾ ਭੈਣ ਭਰਾ ਸੌਦਾ ਕਰੂਗਾ ਆਪਣੇ ਘਰ ਐ ਤਸੱਲੀ ਨਾਲ ਨਰਖ ਪਰਖ ਕਰਕੇ ਚਵਾਈ ਕਰਕੇ ਫੇਰ ਗਾਂ ਖੜੇ ਜੀ। ਅੱਜ ਕੱਲ ਨੂੰ ਵੇਖੋ ਜੀ, ਅੱਜ ਤੋਂ ਮਹੀਨੇ ਨੂੰ ਜਾ ਕੇ ਹੋ ਸਕਦਾ 25 ਕਿਲੋ ਕਰ ਜੇ, ਹੋ ਸਕਦਾ 20 ਕਿਲੋ ਕਰ ਜੇ।
ਹਾਂ,
ਕੱਲ ਨਾਮ ਕਾਲ ਦਾ, ਆਪਾਂ ਤੇ ਆਪਣੇ ਘਰ ਦੀ ਗਾਰੰਟੀ ਦੇ ਸਕਦੇ ਹਾਂ ਸੰਧੂ ਸਾਹਿਬ।
ਠੀਕ ਆ,
ਆਪਣੇ ਘਰੋਂ ਤਸੱਲੀ ਕਰਕੇ ਖੜਨ, ਜਿਹੜਾ ਦੂਰੋਂ ਆ ਭੈਣ ਭਰਾ ਉਹ ਆਪਾਂ ਨੇ ਵੀਡੀਓ ਕਾਲ ਤੇ ਚੋਲੇ, ਦੂਜੇ ਡੰਗ ਆਪਦੇ ਘਰ ਚਵਾ ਕੇ ਤੇ ਫੇਰ ਰੁਪਈਏ ਦਵੇ, ਕੋਈ ਗੱਲ ਨਹੀਂ ਇਹੋ ਜਿਹੀ।
ਠੀਕ ਹੈ ਜੀ। ਮਤਲਬ ਕਿ 12 ਕਿਲੋ ਬੌਲਾ ਹੈ।
ਹਾਂਜੀ ਹੈਗਾ ਸੰਧੂ ਸਾਹਿਬ।
ਲਓ ਵੀ ਬਾਕੀ ਥਣ ਦੋਸਤੋ ਤੁਹਾਨੂੰ ਦਿਖਾਉਣੇ ਆ ਥੋੜਾ ਜਿਹਾ ਨੇੜੇ ਤੋਂ। ਥਣ ਵੇਖੋ ਕਾਫੀ ਖੂਬਸੂਰਤ ਆ, ਲੰਬੇ ਥਣ ਆ ਤੇ ਚੌਂ ਗੁੱਠਾਂ ਤੇ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਪੀੜ੍ਹੀ ਦੇ ਪਾਵਿਆਂ ਵਾਂਗੂ, ਠੀਕ ਆ ਜੀ। ਆਹ ਤੁਸੀਂ ਮੰਨ ਕੇ ਲੈ ਕੇ ਜਾਇਓ ਵੀ ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਆ, ਬਿਲਕੁਲ ਚਾਰੇ ਨੁੱਕਰਾਂ ਤੇ ਲੰਬਾ ਥਣ ਆ, ਬਿਲਕੁਲ ਰੋਕ ਰੋਕ ਥਣ, ਠੀਕ ਆ। ਹੱਥੀ ਚਵਾਈ ਦਾ ਥਣ, ਵਿੱਥਾਂ ਵਿਰਲਾਂ ਬਿਲਕੁਲ ਤੁਹਾਨੂੰ ਦੇਸੀ ਪੁਰਾਣੀਆਂ ਕਾਫੀ ਜ਼ਿਆਦੀਆਂ ਨੇ, ਕੋਈ ਜੋੜਾ ਥਣ ਨਹੀਂਗਾ, ਸੋਹਣੀਆਂ ਵਿੱਥਾਂ ਵਿਰਲਾਂ ਦੇ ਥਣ ਲੱਗਾ। ਤੇ 12 ਕਿਲੋ ਹੁਣ ਬੌਲੇ ਤੇ ਚੱਲ ਰਹੀ ਆ।
ਹਾਂਜੀ ਹਾਂਜੀ।
ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਕ੍ਰੋਸ। ਤੇ ਬੌਲੇ ਤੋਂ ਸਾਫ਼ ਕਰਤੀ ਮਾਰਨਿੰਗ ਅੱਜ।
ਸੰਧੂ ਸਾਹਿਬ ਕਰਤੀ, ਕਿਉਂਕਿ ਗਰਮੀ ਆ, ਗਰਮੀ ਵਿੱਚ ਬੌਲਾ ਤੁਹਾਨੂੰ ਪਤਾ ਵੀ ਚਲੋ ਜ਼ਿਆਦਾ ਚਿਰ ਆਪਾਂ ਨਹੀਂ ਡੱਕ ਛੱਡਦੇ ਐਵੇਂ ਪਸ਼ੂ ਥੱਲੇ।
ਠੀਕ ਹੈ ਜੀ।
ਸਵੇਰੇ 6 ਵਜੇ ਚੋਈ ਆ, ਚਲੋ ਸੰਧੂ ਸਾਹਿਬ ਹੁਣ 6 ਤੋਂ ਟਾਈਮ ਵੱਧ ਹੋ ਗਿਆ ਵਾ।
ਹਾਂ ਬਿਲਕੁਲ ਜੀ ਬਿਲਕੁਲ। ਆਹ ਲਓ ਜੀ।
ਹਾਂਜੀ।
ਤੋ ਬਾਕੀ ਜਿਹੜੀ ਤੁਸੀਂ ਇੱਕ ਸੂਸਵਾ ਦੇ ਵਿੱਚ ਆ ਪਸ਼ੂ, ਇਹ ਤੁਸੀਂ ਜੱਜਮੈਂਟ ਕਰ ਲਿਓ। ਜਿਹੜਾ ਕੋਈ 1 2 3 4 ਦਿਨਾਂ ਦਾ ਪਸ਼ੂ ਆਪਾਂ ਕਹਿ ਦਿੰਦੇ ਆ, ਇੱਕ ਵਾਰੀ ਪਸ਼ੂ ਤਹਿ ਜੀ ਲਾ ਜਾਂਦਾ। ਬਾਕੀ ਫਿਰ ਵੀ ਤੁਸੀਂ ਵੇਖੋ, ਠੀਕ ਆ, ਘੋੜੀਆਂ ਵਰਗੀ ਆ ਕਰਮਾਂ ਵਾਲੀ। ਆਹ ਦੇਖੋ, ਤੋ ਤੋਰਾ ਤਾਰਾ ਪੂਰੀ ਫੁਰਤੀਲੀ ਆ ਸਾਰੇ ਪਾਸਿਓਂ, ਠੀਕ ਆ ਜੀ। ਤੇ ਆਹ ਕਰੋ ਚੈੱਕ, ਬੱਚਾ ਮਗਰ ਦੇ ਵੱਛੀ ਆ, ਠੀਕ ਆ ਜੀ। ਫੀਮੇਲ ਕਾਫ ਆ ਜਿਹੜੀ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾਤੀ ਆ। ਤੋ ਬਾਕੀ ਥਣਾ ਥੁਣਾ ਦੀ ਕਰਮਾਂ ਵਾਲੀ ਵਿਲੱਖਣ ਆ, ਥਣ ਥੁਣ ਬਹੁਤ ਜ਼ਿਆਦਾ ਖੂਬਸੂਰਤ ਆ, ਕਿਉਂਕਿ ਬਹੁਤ ਘੱਟ ਪਸ਼ੂਆਂ ਦੇ ਇਹੋ ਜਿਹਾ ਥਣ ਲੇਵਾ ਆਪਾਂ ਵੇਖਦੇ ਆ। ਵਿਰਲਾਂ ਵਿੱਥਾਂ, ਠੀਕ ਹੈ ਜੀ।
ਸੰਧੂ ਸਾਹਿਬ ਚੋਣ ਬਹੁਤ ਜ਼ਿਆਦੀ ਵੱਛੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਣ ਥੁਣਾ ਬਰਾਬਰ ਮਹਾਰਾਜ ਦੀ ਕਿਰਪਾ ਨਾਲ। ਐ ਆਪਣੇ ਵੱਲੋਂ 3 ਡੰਗ 4 ਡੰਗ ਚੋਗੇ ਕੋਈ ਭੈਣ ਭਰਾ ਜਿੰਨੇ ਰੁਪਈਏ ਲਾਉਣੇ ਆ ਤਸੱਲੀ ਕਰਕੇ ਖੜਨੀ।
ਆ ਬਿਲਕੁਲ ਜੀ ਬਿਲਕੁਲ, ਹੱਕ ਬਣਦਾ ਅਗਲੇ ਦਾ।
ਹਾਂਜੀ ਹਾਂਜੀ।
ਤੇ ਗੁਰਲਾਲ ਇਹਦੀ ਫਿਰ ਕੀਮਤ ਕੀ ਕਰਦਾ ਵੀਰ?
ਸੰਧੂ ਸਾਹਿਬ ਚਲੋ ਮਹਾਰਾਜ ਦੀ ਮਿਹਰ ਨਾਲ ਤਾਜੀ ਸੂਈ ਅਜੇ ਤੇ ਮਹੀਨਾ ਪੀ ਕੇ ਵੀ ਵਿਕਦੀ ਆ ਤਾਂ ਵੀ ਚਲੋ ਆਪਾਂ ਮੁੱਲ ਐਵੇਂ 60 65 ਦੀ ਕਰਨੇ, ਮੁੱਲ ਜੋ ਮਰਜ਼ੀ ਕਰੀਏ ਆਪਾਂ 55,000 ਚ ਮਾਨਤਾਨ ਕਰਾਂਗੇ।
ਹਾਂ 55 ਚੋਂ।
ਹਾਂਜੀ ਹਾਂਜੀ ਜੀ।
ਠੀਕ ਹੈ ਜੀ। ਚਲੋ ਜਿੰਨੇ ਵੀ ਗੁੰਜਾਇਸ਼ ਹੋਈ ਕਰ ਦਿਓ। ਹੈਂ।
ਕੋਈ ਗੱਲ ਨਹੀਂ ਸੰਧੂ ਸਾਹਿਬ, ਖੁੱਲਾ ਮਾਨਤਾਨ ਕਰਾਂਗੇ, ਗੱਲ ਹੀ ਕੋਈ ਨਹੀਂ।
ਲਓ ਦੋਸਤੋ, 55,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਵਹਿੜ ਤੁਸੀਂ ਪ੍ਰੋਪਰ ਦੇਖ ਹੀ ਲਈ ਆ। ਸੋ ਅੰਗ ਪੈਰ ਲੇਵਾ ਥਣ, ਠੀਕ ਹੈ ਜੀ। ਟੋਟਲ ਜਿਹੜੀ ਵਹਿੜ ਤੁਸੀਂ ਦੇਖ ਲਈ ਆ, ਮਗਰ ਵੀ ਵੱਛੀ ਆ, ਵੱਛੀ ਵੀ ਕਾਫੀ ਖੂਬਸੂਰਤ ਆ। ਮਗਰ ਸਾਹੀਵਾਲ ਕ੍ਰੋਸ ਦੇ ਵਿੱਚ, ਸਾਹੀਵਾਲ ਤੇ ਗਿਰ ਦਾ ਕ੍ਰੋਸ, ਮਗਰ ਵੱਛੀ ਹੈ। ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਮਗਰ ਵੱਛੀ, ਠੀਕ ਹੈ ਜੀ। ਇੱਕ ਵਾਰੀ ਫਿਰ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਿੰਦੇ ਆ। ਆਹ ਦੇਖੋ।
ਠੀਕ ਆ। ਅੱਛਾ ਗੁਰਲਾਲ, ਅੱਗੇ ਆਪਣੇ ਕੋਲ ਜਿਹੜੀ ਇਹ ਰੈੱਡ ਕਲਰ ਦੇ ਵਿੱਚ ਆ ਗਈ ਵੈੜ।
ਹਾਂਜੀ ਸੰਧੂ ਸਾਹਿਬ, ਇਹ ਸਾਹੀਵਾਲ ਦਾ ਜਰਸੀ ਦਾ ਥੋੜਾ ਜਿਹਾ ਕ੍ਰਾਸ ਵਾ।
ਹਾਂ,
ਹਾਂਜੀ, ਬਾਕੀ ਚੋਣ ਚਾਣ ਇੱਕ ਨੰਬਰ, ਠੰਡੀ ਠੁੰਡੀ ਬਹੁਤ ਜ਼ਿਆਦੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਇਹਨੂੰ ਸੰਧੂ ਸਾਹਿਬ 15 ਤੋਂ 20 ਦਿਨ ਹੋ ਗਏ, ਐਵੇਂ ਆਪਾਂ ਝੂਠ ਨਹੀਂ ਮਾਰਨਾ। ਆ ਇਹਦੇ ਮਗਰ ਬੱਚਾ ਜੀ।
ਲਓ ਜੀ।
ਹਾਂਜੀ।
ਸੋ ਇੱਥੋਂ ਦੋਸਤੋ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ ਜੀ। ਆਹ ਬੱਚਾ ਵੇਖ ਸਕਦੇ ਜੇ, 20 ਕੁ ਦਿਨਾਂ ਦਾ ਵੀਰ ਸੂਆ ਦੱਸ ਰਿਹਾ, 20 ਕੁ ਦਿਨਾਂ ਦਾ ਬੱਚਾ ਵੈਸੇ ਜਾਪਦਾ ਪਿਆ। ਬਾਕੀ ਅੱਗੇ ਕਿਸੇ ਵੀਰ ਨੇ ਬੱਚੇ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ। 20 ਦਾ ਮੰਨ ਲਓ, 18 ਦਾ ਮੰਨ ਲਓ, 22 ਦਾ ਮੰਨ ਲਓ, ਇੱਥੇ ਕਿ ਜਿਹੜਾ ਬੱਚਾ ਹੈਗਾ। ਤੇ ਗੁਰਲਾਲ, ਸੂਆ ਇਹ ਕਿੰਨਵਾਂ, ਦੂਜਾ ਕਿ ਤੀਜਾ?
ਸੰਧੂ ਸਾਹਿਬ ਨਹੀਂ, ਇਹ ਤੀਜਾ ਸੂਆ ਸੂਈ ਆ ਜੀ।
ਤੀਜਾ।
ਹਾਂਜੀ ਹਾਂਜੀ।
ਲੈ ਲਓ ਦੋਸਤੋ, ਸੂਆ ਤੀਜਾ, ਠੀਕ ਆ ਜੀ, ਤੀਜਾ ਸੂਆ, 20 ਦਿਨਾਂ ਦੀ ਸੂਈ ਆ ਤੇ ਬੱਚਾ ਮਗਰ ਬੱਚਾ ਮੇਲ ਕਾਫ। ਤੇ ਦੁੱਧ ਹੁਣ ਕਿੰਨੇ ਕਿਤੇ ਚੱਲਣ ਡਈ ਆ?
ਸੰਧੂ ਸਾਹਿਬ ਜਿਹੜਾ ਚਵਾਵਾਂ ਦੁੱਧ ਵਾ ਇਹਦੇ ਥੱਲੇ ਲੀਟਰ ਵਾਲਾ, ਕੋਈ ਭੈਣ ਭਰਾ ਦੋ ਡੰਗ ਛੱਡ ਕੇ ਤਿੰਨ ਡੰਗ ਚੋਵੇ, 13 ਲੀਟਰ ਦੁੱਧ ਜਿਹੜਾ ਠੰਡਾ ਹੋਊਗਾ ਤੇ ਵਿਖਾਵਾ ਭਲਾ 14-15 ਦਾ ਵੀ ਕਰੀ ਜਾਵੇ।
ਠੀਕ ਆ ਜੀ।
ਹਾਂਜੀ, ਜਿਹੜਾ ਆਪਾਂ ਚਵਾ ਦੇਣਾ ਆਪਣੇ ਘਰੋਂ ਦੋ ਡੰਗ ਤਸੱਲੀ ਨਾਲ।
ਉਹ 13 14 ਹੁਣ
ਮਾਨਾ ਸੰਧੂ ਸਾਹਿਬ ਤਸੱਲੀ ਕਰਕੇ ਖਾਣ, 13 ਲੀਟਰ ਦੁੱਧ ਦੀ ਤਾਂ ਭਲਾ ਆਪਣੇ ਤੋਂ ਗਰੰਟੀ ਵੀ ਲੈ ਲੈਣ, ਕੋਈ ਗੱਲ ਨਹੀਂ।
ਹਾਂ
ਤੇ ਬਾਕੀ ਆਪਣੇ ਘਰੋਂ ਮੈਂ ਤਾਂ ਨਾ ਸੂਈ ਸਵਾਈ ਆ, ਤਸੱਲੀ ਕਰਕੇ ਭੈਣ ਭਰਾ ਖੜੇ ਜਿੰਨੇ ਖੜਨੀ ਹੈ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਤਸੱਲੀ ਬੇਸ਼ੱਕ ਆਪਦੀ ਜ਼ਰੂਰ ਕਰਿਆ ਕਰੋ। ਓਨਰ ਜੇ ਵਪਾਰੀ ਵੀਰ ਕਹਿੰਦੇ ਆ ਤਸੱਲੀ ਜ਼ਰੂਰ ਕਰਨੀ ਬਣਦੀ ਆ ਤੁਹਾਡੀ, ਜਿੰਨਾ ਦੱਸਿਆ ਜਾਂਦਾ, ਠੀਕ ਆ। 13 ਕਿਲੋ, 13 14 13 ਤੇ ਹੁਣ ਜਿਹੜੀ ਚੱਲਣ ਡਈ ਆ, ਅੱਜ 20 ਦਿਨਾਂ ਦੀ ਸੂਈ ਆ, ਤੀਜਾ ਸੂਆ, ਮਗਰ ਬੱਚਾ, ਲਾਲ ਰੰਗ ਆ, ਬਿਲਕੁਲ ਜਿਵੇਂ ਆਪਾਂ ਇੱਕ ਜਰਸੀ ਚਾਹੇ ਇੱਕ ਸਾਹੀਵਾਲ ਦਾ ਜਿਹੜਾ ਪਿਓਰ ਕਲਰ ਵੇਖਦੇ ਆ, ਠੀਕ ਆ ਜੀ, ਉਸ ਕਲਰ ਦੇ ਵਿੱਚ ਆ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ, ਠੀਕ ਆ ਜੀ। ਬਾਕੀ ਸਰੀਰਕ ਢਾਂਚੇ ਦੀ ਤੁਸੀਂ ਵੇਖ ਸਕਦੇ ਜੇ, ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਨਾ ਬਾਹਲੀ ਵੱਡੀ ਹੋਆ ਨਾ ਬਿਲਕੁਲ ਦਰਮਿਆਨੀ, ਵਿਚਲਾ ਜਾਂ ਮੇਲ ਹੈ। ਬਾਕੀ ਬੈਕ ਸਾਈਡ ਤੋਂ ਵੀ ਜੇਕਰ ਵਿਖਾਲੇ ਦੀ ਗੱਲ ਕਰੀਏ, ਭਾਂਡੇ ਦੀ ਗੱਲ ਕਰੀਏ ਤੇ ਪੱਧਰ ਵਿਖਾਲਾ।
ਸੰਧੂ ਸਾਹਿਬ ਤੱਕ ਥੋੜੀ ਜਿਹੀ ਗਾਂਹ ਰੱਖਦੀ ਆ।
ਹਾਂ,
ਵੇਖੋ ਜਿਹੜਾ ਭੈਣ ਭਰਾ ਦੂਰੋਂ ਚੱਲ ਕੇ ਆਊਗਾ, ਐਵੇਂ ਆਪਾਂ ਝੂਠ ਮਾਰ ਦਈਏ ਉਹ ਗੱਲ ਦਾ ਨਹੀਂ ਸਵਾਦ ਜੀ।
ਤੇ ਬਾਕੀ ਚੋਣ ਚਾਣ ਕੋਈ ਭੂਰ ਕੋਈ ਛੱਟਾ
ਮਾਨਾ ਸੰਧੂ ਸਾਹਿਬ ਕੋਈ ਹੱਥ ਬਣਾ ਲਾਵੇ ਐਂ ਜੀ, ਗਰੰਟੀ ਤੇ ਮੰਗਾ ਲੇ, ਗੱਲ ਹੀ ਕੋਈ ਨਹੀਂ ਤੇ।
ਪਰ ਠੀਕ ਹੈ ਜੀ।
ਹਾਂਜੀ, ਚੋਣ ਚਾਣ ਇੰਨੀ ਜ਼ਿਆਦੀ ਕਰਮ ਵਾਲੀ।
ਲਓ ਜੀ, ਇਹ ਥਣ ਆ ਦੋਸਤੋ, ਠੀਕ ਹੈ ਜੀ, ਗੁੱਲ ਥਣ ਆ। ਬਾਕੀ ਸਪੇਸ ਵੰਡ ਵੁੰਡ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਤੇ 12 13 13 14 13 14 ਵੀਰ ਨੇ ਦੱਸਿਆ ਵੀ ਜਿਹੜਾ ਹੁਣ ਇਹਦੇ ਥੱਲੇ ਦੁੱਧ ਜਿਹੜਾ ਚੱਲ ਰਿਹਾ 20 ਦਿਨਾਂ ਦੇ ਦੌਰਾਨ। ਚੋਣ ਚਾਣ ਇੱਕ ਨੰਬਰ ਆ। ਬਾਕੀ ਅੱਗੇ ਕਿਸੇ ਵੀਰ ਨੇ ਜਿੱਦਾਂ ਵੀ ਕਿਸੇ ਦੀ ਸੰਤੁਸ਼ਟੀ ਆ ਉਦਾਂ ਤੁਸੀਂ ਤਸੱਲੀ ਕਰਕੇ ਆਪਦੀ ਵੈਰੀਫਾਈ ਕਰ ਸਕਦੇ ਜੀ। ਇਹ ਵੈੜ ਜਿਹੜੀ ਆ ਦੋਸਤੋ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਸੀ, ਠੀਕ ਆ।
ਤੇ ਰੇਟ ਵੀ ਵੀਰ ਗੁਰਲਾਲ ਇਹਦਾ ਦੱਸ ਦਈਏ, ਕਰ ਦਈਏ ਸਾਂਝਾ।
ਸੰਧੂ ਸਾਹਿਬ, ਮੁੱਲ ਚਲੋ ਜੇ ਤੇ ਕਰਮਾਂ ਵਾਲੀ ਆਪਣੇ ਕੋਲ ਰਹਿ ਗਈ ਦਿਹਾੜੀ ਤੇ ਦੁੱਧ 15-16 ਕਿਲੋ ਚਵਾ ਕੇ ਦਵਾਂਗੇ।
ਹਾਂ।
ਅੱਜ ਦਾ ਮੁੱਲ ਵਾ ਜਿਹੜਾ 45,000 ਚੋਂ ਮਾਨਤਾਨ ਕਰਾਂਗੇ ਖੁੱਲਾ ਹੀ।
45 ਚੋਂ।
ਹਾਂਜੀ, 13 ਲੀਟਰ ਸੰਧੂ ਸਾਹਿਬ ਆਪਣੇ ਘਰੋਂ ਕੋਈ ਦੋ ਡੰਗ ਨਹੀਂ, ਚਾਰ ਡੰਗ ਚੋ ਕੇ ਤਸੱਲੀ ਨਾ ਖੜੇ, ਇਹ ਨਾ ਕਵੇ ਵੀ ਇੱਕ ਡੰਗ ਚੋਲੀ ਜਾਂ ਦੂਜੇ ਡੰਗ ਚੋਣੀ ਨਹੀਂ ਆ। ਐ ਤਸੱਲੀ ਕਰਕੇ ਤੇ ਫੇਰ ਆਪਣੇ ਘਰੋਂ ਖੜੇ ਜੀ।
ਹੂੰ ਹੂੰ
ਕੋਈ ਭੂਰ ਛੱਟਾ ਥਣ ਘੱਟ ਹੋਊਗਾ ਤੇ ਆਪਾਂ ਤੇਲ ਦੀ ਵੀ ਜ਼ਿੰਮੇਵਾਰੀ ਦਿੰਨੇ ਵੀ ਖਰਚਾ ਦੇਵਾਂਗੇ, ਇਹੋ ਜਿਹੀ ਗੱਲ, ਚੋਣ ਇੱਕ ਨੰਬਰ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਜਿੰਨਾ ਦੱਸਿਆ ਗਿਆ ਉਹਨੇ ਦੀ ਵੈਰੀਫਾਈ, ਉਹਨੇ ਦੀ ਤਸੱਲੀ ਤੁਸੀਂ ਕਰਨੀ ਆ। ਬਾਕੀ ਕੋਈ ਅੱਗਾ ਪਿੱਛਾ ਹੁੰਦਾ, ਕੋਈ 13 14 ਕਿਹਾ, ਕੋਈ 13 ਨਿਕਲ ਆਵੇ, ਪਾਈਆ ਖੰਡ ਵੱਧ ਨਿਕਲ ਆਵੇ, ਘੱਟ ਨਿਕਲ ਆਵੇ, ਉਹ ਚੱਲ ਜਾਂਦਾ। ਪਰ ਜ਼ਿਆਦਾ ਆਪਾਂ ਵੀਰਾਂ ਨੂੰ ਵੀ ਕਹਿੰਦੇ ਆ, ਵਪਾਰੀ ਵੀਰਾਂ ਨੂੰ ਵੀ ਕਹਿੰਦੇ ਆ ਵੀ ਜ਼ਿਆਦਾ ਫਰਕ ਨਾ ਹੋਵੇ, ਠੀਕ ਆ ਜੀ, ਕਿਉਂਕਿ ਕਿ ਸੱਜਣ ਨੇ ਉਹਨਾਂ ਦੁੱਧ ਮੰਨ ਕੇ ਸੌਦਾ ਕਰਨਾ ਹੁੰਦਾ, ਉਹਨੇ ਤਾਂ ਸਾਈ ਬਿਆਨਾ ਕਰਨਾ ਹੁੰਦਾ ਤੇ ਦੂਰੋਂ ਨੇੜਿਓਂ ਜਿਹੜਾ ਤੁਰਨਾ ਹੁੰਦਾ, ਠੀਕ ਆ। ਉਹ ਬਾਅਦ ਵਿੱਚ ਖੱਜਲ ਖੁਆਰੀ ਨਾ ਤੁਹਾਨੂੰ ਹੋਵੇ ਤੇ ਨਾ ਕਿਸੇ ਵਪਾਰੀ ਵੀਰ ਨੂੰ ਹੋਵੇ। ਤੇ ਗੁਰਲਾਲ, ਇਹ ਆਪਣੇ ਕੋਲ ਤਿੰਨ ਨਗ ਅੱਜ, ਤੇ ਨੰਬਰ 1 ਕਰ ਦਈਏ ਸਾਂਝੇ ਆਪਣੇ।
ਹਾਂਜੀ ਹਾਂਜੀ ਸੰਧੂ ਸਾਹਿਬ। ਨੰਬਰ 8217282497, ਦੂਜਾ ਨੰਬਰ ਜੀ 8289016207
ਠੀਕ ਹੈ ਵੀਰ ਗੁਰਲਾਲ।
ਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ, ਪਿੰਡ ਸੁਰ ਸਿੰਘ ਤੋਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੁਰ ਸਿੰਘ ਤੋਂ ਜਿਹੜੀ ਦੋਸਤੋ ਸੜਕ ਪਿੰਡ ਮਾਣੇ ਮੱਲੀਆਂ ਨੂੰ ਆਉਂਦੀ ਆ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਹੋਣਾ ਦੀਆਂ ਬਾਈਕਾਂ ਨੇ, ਠੀਕ ਆ ਜੀ। ਤੇ ਆਉਂਦੇ ਰਹਿੰਦੇ ਆ ਪਸ਼ੂ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਦਾ ਜਿਹੜਾ ਰਾਬਤਾ, ਆਪਦਾ ਸੰਪਰਕ ਜਿਹੜਾ ਉਹ ਬਣਾ ਕੇ ਰੱਖ ਸਕਦੇ ਜੀ। ਨਵੇਂ ਪਸ਼ੂਆਂ ਦੀ ਡਿਟੇਲ ਜਿਹੜੀ ਆ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।